ਹਾਂ ਰਾਣੀ ਭਾਈ। ਹਾਂ ਸ਼ੇਰਾ, ਹੁਣ ਤਾਂ ਠੀਕ ਹੈ ਕੁਛ। ਹਾਂ ਹਾਂ, ਟਾਂਕੇ ਕੱਟੇ ਗਏ ਐ ਤੇ ਲੱਤ ਹੁਣ ਠੀਕ ਆ ਕੁਛ। ਹਾਂ ਸ਼ੇਰਾ, ਜਿਵੇਂ ਵਕਤ ਪਾਇਆ ਰੱਬ ਨੇ, ਉਵੇਂ ਕੱਢ ਵੀ ਦੇਊ, ਹੁਣ ਤਾਂ ਠੀਕ ਐ। ਹਾਂ, Lohari ਸ਼ੇਰਾ ਲੈ ਕੇ ਆਉਣਗੇ ਮੁੰਡੇ। ਹਾਂ, ਉਹ ਰਾਜਨ ਨੂੰ ਫੋਨ ਲਾਇਆ ਸੀਗਾ, ਉਹ ਆਂਹਦਾ ਬਾਪੂ ਮੇਰਾ ਹਜੇ ਜਵਾਕਾਂ ਜੂਕਾਂ ਦੇ ਪੇਪਰ ਚੱਲੀ ਜਾਂਦੇ ਐ। ਛੋਟਾ ਸ਼ੇਰਾ ਇੱਥੇ ਫਿਰਦਾ ਹੋਣਾ ਕਿਤੇ, ਜਦੋਂ ਆਉਂਦਾ ਹੈਗਾ ਉਹ ਆਪ ਵਿਚਾਰੇ ਚੱਕ ਕੇ ਪੈਂਦਾ, ਉਹ ਨਹੀਂ ਗੱਲ ਸੁਣਦਾ ਕੋਈ। ਹਾਂ, ਉਹ ਸ਼ੇਰਾ ਧੀਆਂ ਧਿਆਣੀਆਂ ਤਾਂ ਕਰਦੀਆਂ ਹੀ ਹੁੰਦੀਆਂ, ਫੋਨ ਮਾਂ ਪਿਓ ਨੇ ਕਰਨਾ ਭਾਈ। ਹਾਂ, ਕੋਈ ਨਾ ਸ਼ੇਰਾ, ਆਵਾਂਗੇ। ਹਾਂ, Lohari ਤਾਂ ਤੈਨੂੰ ਦੇ ਕੇ ਹੀ ਜਾਵਾਂਗੇ। ਚੰਗਾ ਰਾਣੀ ਭਾਈ, ਕਰਦਾ ਮੈਂ ਮੁੰਡਿਆਂ ਨਾਲ ਗੱਲ। ਚੰਗਾ, ਮੈਂ ਰੱਖਦਾ ਫੋਨ। ਓ ਸੁੱਖੇ।
ਹਾਂ ਬਾਪੂ।
ਉਰੇ ਆ ਸ਼ੇਰਾ।
ਦੱਸ ਦੱਸ।
ਤੂੰ ਨਾ, ਆਪਣੀ ਰਾਣੀ ਦਾ ਫੋਨ ਆਇਆ ਸੀ ਪੁੱਤ, ਤੇ ਉਹਨੂੰ Lohari ਦੇ ਆ।
ਬਾਪੂ, ਮੇਰੇ ਤੋਂ ਨਹੀਂ ਜਾਇਆ ਜਾਣਾ ਯਾਰ, ਵੱਡੇ ਨੂੰ ਫੋਨ ਲਾ ਲਾ, ਮੈਨੂੰ ਨਾ ਬਾਹਰ ਕਰਨੇ ਵਰਗੇ ਉਡੀਕੀ ਜਾਂਦੇ, ਮੇਰੇ ਯਾਰ ਦਾ ਵਿਆਹ, ਮੈਂ ਉੱਥੇ ਜਾਣਾ ਗਾ।
ਓਏ ਵੱਡਾ ਗੱਲ ਸੁਣਾ, ਉਹ ਨਹੀਂ ਗੱਲ ਸੁਣਦਾ, ਮੈਂ 8 ਦਿਨ ਹੋ ਗਏ ਉਹਨੂੰ ਫੋਨ ਲਾਈ ਜਾਂਦੇ ਨੂੰ।
ਓ ਯਾਰ, ਸ਼ਹਿਰ ਵੀ ਤਾਂ ਬੈਠੀ ਐ, ਠੇਕਾ ਲੈਣ ਲੱਗਿਆ ਕਿਵੇਂ
ਉਹ ਜਿੱਦੇ ਦਾ ਮੇਰੀ ਲੱਤ ਦਾ ਆਪਰੇਸ਼ਨ ਕਰਾ ਕੇ ਗਿਆ, ਉਹ ਤਾਂ ਮੈਨੂੰ ਇੱਥੇ ਸਿੱਟ ਗਿਆ। ਤੂੰ ਮੇਰੀ ਸੁਣਦਾ ਨਹੀਂ ਗਾ, ਮੈਂ ਤਾਂ ਮਸਾਂ ਗੱਲ ਸੁਣਦਾ ਮੇਰੀ ਇੱਥੇ ਆਇਆ ਹੁਣ।
ਯਾਰ, ਮੈਂ ਤਾਂ ਤੈਨੂੰ ਗੱਲ ਦੱਸਾਂ ਵੀ ਮੈਂ ਜਾਣਾ ਵਿਆਹ ਤੇ, ਠੀਕ ਆ? ਵੱਡੇ ਨੂੰ ਫੋਨ ਲਾ ਲਾ, ਠੇਕਾ ਲੈਣ ਲੱਗਿਆ ਕਿਵੇਂ ਆ ਜਾਂਦਾ ਯਾਰ ਉਹ।
ਗੱਲ ਸੁਣ ਲਾ ਮੇਰੀ, ਜ਼ਮੀਨ ਦਿੱਤੀ ਐ ਤੇਰੀਆਂ ਭੈਣਾਂ ਨੇ ਸੋਨੂੰ ਜ਼ਮੀਨ।
ਉਹ ਜ਼ਮੀਨ ਯਾਰ ਬਾਪੂ ਸਾਰੀਆਂ ਕੁੜੀਆਂ ਹੀ ਦਿੰਦੀਆਂ।
ਐਵੇਂ ਦਿੰਦੇ ਆ, ਹਿੱਸਾ ਉਹਨਾਂ ਦਾ ਵੀ ਬਣਦਾ ਸੀਗਾ।
ਯਾਰ, ਉਹ ਹਿੱਸਾ ਆਪਾਂ ਨੂੰ ਨਵੀਂ ਦਿੱਤੀ ਆ, ਸਾਰੀਆਂ ਹੀ ਦਿੰਦੇ ਹੈਗੇ। ਤੇ ਬਾਕੀ ਐਡੇ ਘਰੇ ਵਿਆਹੀ ਆ ਯਾਰ ਬਾਪੂ, ਉਹਨਾਂ ਦੇ 2 ਕਿਲੋ ਮੂੰਗਫਲੀਆਂ ਦੀ ਥੋੜ ਆ ਯਾਰ ਘਰ।
ਉਹ ਸ਼ੇਰਾ ਬੱਗਿਆ, ਮੂੰਗਫਲੀਆਂ ਰਿਉੜੀਆਂ ਦਾ ਘਾਟਾ ਨਹੀਂ ਹੁੰਦਾ। ਇਹ ਤਾਂ ਨਾ ਭੈਣਾਂ ਭਰਾਵਾਂ ਦਾ ਤੇ ਮਾਂ ਪਿਓ ਦਾ ਆਸ਼ੀਰਵਾਦ ਹੀ ਹੁੰਦਾ।
ਚੱਲ ਠੀਕ ਆ ਬਾਪੂ ਯਾਰ, ਮੈਂ ਵਿਆਹ ਤੇ ਜਾਣਾ, ਵੱਡੇ ਨੂੰ, ਉਹਨੂੰ ਰਾਜਨ ਨੂੰ ਫੋਨ ਲਾ ਦੂੰਗਾ ਮੈਂ ਤੇ ਬਾਅਦ ਚ ਉਹ ਕਰ ਲਈਂ।
ਉਹ 2 ਘੰਟੇ ਚ ਮੁੜ ਆਵੇਂਗਾ, ਉਹ 2 ਘੰਟਿਆਂ ਚ। ਕਾਹਦੀ ਗੱਲ ਐ? ਲੱਤ ਟੁੱਟ ਗਈ ਤਾਂ ਦਿਨ ਵੇਖਣੀ ਪੈ ਗਈ। ਜੇ ਨਾ ਲੱਤ ਟੁੱਟੀ ਹੁੰਦੀ, ਆਪ ਜਾਂਦਾ, ਆਪ ਜਾਂਦਾ। ਹੁਣ ਮੈਂ ਕਰਦਾ ਫੋਨ। ਹੈਲੋ ਰਾਜਨ।
ਸ਼ੇਰਾ, ਗੱਲ ਸੁਣ ਲੈ ਮੇਰੀ, ਪਿੰਡ ਆ ਕੇ ਜਾ ਮੇਰੇ ਕੋਲੇ। ਨਾ ਤਾਂ ਕੋਈ ਸੁੱਖਾ ਗੱਲ ਸੁਣਦਾ, ਨਾ ਸ਼ੇਰਾ ਤੂੰ ਸੁਣਦਾ। ਕਿੰਨੇ ਵਾਰੀ ਫੋਨ ਕਰਤਾ। ਆਉਣਾ ਹੀ ਐ? ਚੱਲ ਸ਼ੇਰਾ, ਆ ਅੱਜ ਲਾਜ਼ਮੀ। ਚੱਲ ਆ ਸ਼ੇਰਾ, ਮੇਰੀ ਵੀ ਕੋਈ ਆਂਦਰਾਂ ਨੂੰ ਠੰਡ ਪਵੇ। ਚੱਲ ਰੱਖਦਾ ਸ਼ੇਰਾ ਫੋਨ।
ਇੱਕ ਤਾਂ ਯਾਰ ਪਿਛਲੇ ਸਾਲ ਦਾ ਵੀ ਠੇਕਾ ਰਹਿੰਦਾ, ਐਤਕੀਂ ਵੀ ਰਹਿੰਦਾ ਬਾਪੂ ਦਾ। ਹੋਰ ਬਾਪੂ, ਕੀ ਹਾਲ ਆ?
ਆ ਗਿਆ। ਆ ਗਿਆ ਰਾਜਨ ਵੀ।
ਹੋਰ ਠੀਕ ਐ?
ਹੋਰ ਸ਼ੇਰਾ, ਕੀ ਹਾਲ ਐ?
ਪੈਰ ਪੂਰ ਕਿਵੇਂ ਆ ਤੇਰਾ?
ਹਾਂ, ਠੀਕ ਆ ਹੁਣ ਸ਼ੇਰਾ।
ਹੋਰ?
ਸ਼ੇਰਾ, ਤੂੰ ਨਾ ਜਿੱਦਣ ਦਾ ਆਪਰੇਸ਼ਨ ਕਰਾ ਕੇ ਗਿਆ ਐਂ, ਤੂੰ ਸੰਗ ਮੰਨ ਯਾਰ, ਮੈਂ ਤੈਨੂੰ ਜਨਮ ਦਿੱਤਾ।
ਓਏ ਬਾਪੂ, ਤੈਨੂੰ ਕੀ ਦੱਸਾਂ, ਛੁੱਟੀ ਨਹੀਂ ਮਿਲਦੀ।
ਛੁੱਟੀ ਤਾਂ ਨਹੀਂ ਮਿਲਦੀ।
ਸਰਕਾਰੀ ਬੰਦਿਆਂ ਨੂੰ ਲੱਗੇ ਮੈਂ, ਤੈਨੂੰ ਪਤਾ ਛੁੱਟੀ ਦਿੰਦੇ ਨਹੀਂ। ਉਦਣ ਮੈਂ ਅੱਜ ਵੀ ਮੈਨੂੰ ਐ ਸੀ ਚੱਲ ਨਾਲੇ ਠੇਕਾ ਲੈ ਆਊਂਗਾ, ਅੱਧੀ ਛੁੱਟੀ ਲੈ ਕੇ ਆਇਆ, ਹਾਫ ਡੇ ਲਾ ਕੇ ਲੈ ਕੇ ਆਇਆ, ਫੇਰ ਕਿਤੇ ਹਾਫ ਡੇ ਦੀ ਛੁੱਟੀ ਦਿੱਤੀ ਉਹਨਾਂ ਨੇ ਮੈਨੂੰ। ਤੇ ਨੌਕਰੀਆਂ ਤੈਨੂੰ ਪਤਾ ਹੀ ਹੈ ਬਾਪੂ ਯਾਰ। ਹੋਰ ਦੱਸ ਕੀ ਬਣਦਾ?
ਉਹਨੇ ਉਹ ਆਪਣੀ ਨੂੰਹ ਰਾਣੀ ਨੇ, ਸੁਖਵੀਰ ਨੇ ਫੋਨ ਕੀਤਾ।
ਅੱਛਾ।
ਹਾਂ।
ਓਏ ਉਹਨੇ ਕੀ ਕਰਨਾ ਬਾਪੂ ਯਾਰ?
ਉਹਨੇ ਤਾਂ ਜੇ ਤੁਸੀਂ ਕਹੋਗੇ ਕੁਛ ਤਾਂ ਤਾਂ ਹੀ ਕਰਨਗੀਆਂ ਉਹ।
ਨਹੀਂ, ਹੁਣ ਮੈਨੂੰ ਐਸ ਦਵਾਈ ਦਵੂਈ ਕਿਵੇਂ, ਸੈੱਟ ਆ ਸਾਰਾ ਕੁਛ?
ਦਵਾਈ ਸ਼ੇਰਾ, ਆ ਲੱਗਿਆ ਸੀ ਮੁੰਡਾ ਮੈਨੂੰ।
ਅੱਛਾ।
ਪਰਸੋਂ।
ਠੀਕ ਹੈ।
ਕੇਰਾਂ ਉਹਨੇ ਟਾਂਕੇ ਤਾਂ ਖੋਲ੍ਹਿਆ, ਉਹ ਸੁੱਖਾ ਮੇਰੀ ਗੱਲ ਨਹੀਂ ਸੁਣਦਾ, ਨਿੱਤ ਸ਼ਹਿਰ ਵੜ ਜਾਂਦਾ।
ਚਮਲਾਇਆ ਹੀ ਬਾਹਲਾ ਪਿਆ ਤੇਰਾ।
ਓਏ ਚਮਲਾਊ ਸ਼ੇਰਾ, ਮੈਂ ਚਮਲਾਤਾ?
ਤੇ ਹੋਰ?
ਉਹ ਚਮਲਾਇਆ, ਗੱਲ ਸੁਣ ਲੈ ਮੇਰੀ, ਜਦੋਂ ਦੀ ਤੇਰੀ ਮਾਂ ਸੁਰਗਵਾਸ ਹੋ ਗਈ।
ਉਦੋਂ ਦਾ ਹੀ ਬਾਹਲਾ ਹੋ ਗਿਆ ਉਹ।
ਤੇ ਉਦੋਂ ਬਾਅਦ
ਅੱਜ ਇੱਕ ਨਾ ਮੁੰਡੇ ਖੁੰਡਿਆਂ ਨਾਲ ਜ਼ਿਆਦਾ ਰਹਿਣ ਲੱਗ ਗਿਆ, ਉਹਨੂੰ
ਹੁਣ ਮੈਨੂੰ ਕਹਿੰਦਾ, ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਕਰਾਉਣਾ ਹੀ ਨਹੀਂ। ਕਿਉਂ? ਜੇ ਵਿਆਹ ਕਰਾਤਾ ਵੀ ਬਾਪੂ ਨੂੰ ਨਾ ਦੋ ਰੋਟੀਆਂ ਦੇਣੀਆਂ ਪੈ ਜਾਣ, ਤੂੰ ਸ਼ਹਿਰ ਵੱਜਿਆ ਲੈ ਕੇ ਜਵਾਕਾਂ।
ਮੇਰਾ ਸਰਦਾ ਨਹੀਂ ਬਾਪੂ, ਜੇ ਮੇਰਾ ਸਰਦਾ ਹੁੰਦਾ ਫਿਰ ਕੋਈ ਗੱਲ ਹੀ ਨਹੀਂ।
ਸਰਦਾ ਤਾਂ ਤੇਰਾ ਸ਼ੇਰਾ ਅੱਜ ਵੀ ਨਹੀਂ। ਅੱਜ ਵੀ ਮੈਨੂੰ ਪਤਾ ਕਾਸ ਨੂੰ ਆਇਆ ਤੂੰ। ਮੇਰੇ ਫੋਨ ਤੇ ਨਹੀਂ ਆਇਆ ਤੂੰ। ਤੂੰ ਠੇਕਾ ਲੈਣ ਆਇਆ।
ਉਹ ਠੇਕਾ ਵੀ ਬਾਪੂ ਲੈਣਾ ਹੀ ਆ। ਹੁਣ ਮੇਰੀ ਗੱਲ ਸੁਣ ਲੈ, ਪਿਛਲੇ ਸਾਲ ਦੇ ਵੀ ਅੱਧੇ ਰੁਪਈਏ ਰਹਿੰਦੇ ਠੇਕੇ, ਦੱਸ ਮੈਂ ਕੀ ਕਰਾਂ?
ਨਹੀਂ, ਮੈਨੂੰ ਐਂ ਦੱਸ ਵੀ ਤੇਰਾ ਬਾਪੂ ਜੂਆ ਖੇਡ ਗਿਆ?
ਉਹ ਜੂਆ ਨਹੀਂ ਸਾਡਾ।
ਆ ਵੇਖ, ਗੱਲ ਸੁਣ ਲੈ ਮੇਰੀ, ਮੇਰੇ ਤਾਂ ਵੇਖ ਅੱਜ ਸਾਰੀ ਲੱਤ ਫ੍ਰੈਕਚਰ ਹੋਈ ਵੀ ਐ, ਤੈਨੂੰ ਪਤਾ ਐ।
ਓਏ, ਉਹ ਤਾਂ ਠੀਕ ਐ।
ਤੂੰ ਹਸਪਤਾਲ ਚ ਗਿਆ, ਹਸਪਤਾਲ ਚ ਵੀ।
ਉਦਣ ਵੀ ਮੇਰਾ 13,000 ਰੁਪਈਆ ਮੇਰੀ ਜੇਬ ਚੋਂ ਚੱਲ ਗਿਆ।
ਹਾਂ ਹਾਂ ਸ਼ੇਰਾ, 13,000 ਤੇਰਾ ਤਾਂ ਚੱਲ ਗਿਆ। ਜਿਹੜਾ ਤੈਨੂੰ ਅਸੀਂ ਜਨਮ ਦਿੱਤਾ, ਤੈਨੂੰ ਪੜ੍ਹਾਇਆ ਲਿਖਾਇਆ, ਤੈਨੂੰ ਨੌਕਰੀ ਤੇ ਲਵਾਇਆ, ਉਹ ਤਾਂ ਤੇਰੇ ਯਾਦ ਨਹੀਂ, ਬਾਪੂ ਤੇ ਲੱਗਿਆ
ਮਾਂ ਪਿਓ ਦਾ ਫਰਜ਼ ਹੁੰਦਾ, ਹੁਣ ਉਹ ਅਹਿਸਾਨ ਥੋੜ੍ਹਾ ਹੁੰਦਾ ਕੋਈ, ਦੱਸ। ਤੇ ਹੁਣ ਬਹੂਆਂ ਉੱਤੇ ਜਦੋਂ ਮੰਨ ਲਾ ਪਤਾ ਲੱਗ ਗਿਆ ਵੀ 14,000, 13-14,000 ਰੁਪਈਆ ਲਾਇਆ ਮੈਂ, ਉਹ ਮੇਰੇ ਨਾਲ ਲੜਨ ਲੱਗ ਗਈ। ਕਹਿੰਦੀ ਇੰਨੇ ਪੈਸੇ ਬਾਪੂ ਤੇ ਕਹਿੰਦੀ ਛੋਟਾ ਤਾਂ ਲਾਉਂਦਾ ਨਹੀਂ 1 ਰੁਪਈਆ ਵੀ, ਜਿਹੜਾ ਜ਼ਮੀਨ ਰੱਖੀ ਬੈਠਾ ਸਾਰੀ।
ਨਾਲ ਤਾਂ ਹੁਣ ਲੜੂਗੀ। ਸੁੱਖੇ ਨੂੰ ਕਹਿਣਾ ਤੂੰ?
ਹਾਂ, ਹਾਂ।
ਸੁੱਖੇ ਦਾ ਤਾਂ ਮੈਨੂੰ ਪਾਣੀ ਦੇ ਗਲਾਸ ਦਾ ਆਸਰਾ ਨਹੀਂ।
ਲੈ ਦੱਸ ਫਿਰ, ਉਹੀ ਫਿਰ ਹੋ ਗਿਆ।
ਠੀਕ ਹੈ ਨਾ, ਮੈਂ ਤਾਂ ਕਹਿਣਾ ਇਦੋਂ ਇੱਕ ਰਾਣੀ ਵਿਆਹੀ ਸੀ, ਇੱਕ ਹੋਰ ਹੁੰਦੀ, ਮੈਂ ਵਿਆਹ ਕੇ ਤੋਰ ਦਿੰਦਾ।
ਇੱਕ ਤਾਂ ਬਾਪੂ ਠੇਕਾ ਆਪਣਾ ਰਹਿੰਦਾ, ਉਹ ਆਪਾਂ ਮੈਂ
ਸ਼ੇਰਾ, ਠੇਕਾ ਐਤਕੀਂ ਨਹੀਂ ਮਿਲਣਾ ਤੈਨੂੰ, ਮੇਰੀ ਲੱਤ ਦਾ ਬੁਰਾ ਹਾਲ ਸੀਗਾ, ਹੁਣ ਠੀਕ ਹੋਈ ਐ ਤੇ ਮੈਂ ਤੈਨੂੰ ਤਾਂ ਸੱਦਿਆ ਫੋਨ ਕਰਕੇ।
ਹਾਂ।
ਇੱਕ ਤਾਂ Lohari ਆ ਗਈ ਆ 13 ਤਰੀਕ ਦੀ, ਤੇ ਇੱਕ ਤਾਂ ਰਾਣੀ ਨੂੰ ਦੇ ਕੇ ਆਓ Lohari.
ਓ ਬਾਪੂ, ਮੈਂ ਠੇਕਾ ਲੈਣਾ, ਤੂੰ ਵਿੱਚ Lohari ਅੜਾ ਕੇ ਬਹਿ ਗਿਆ। ਤੂੰ ਮੇਰੇ ਨਾਲ ਛੋਟੇ ਨੂੰ ਭੇਜ ਜਾ, ਤੂੰ ਆਪ ਜਾ, ਦੱਸ।
ਮੇਰੀ ਗੱਲ ਮੰਨ ਲਓ।
ਮੈਂ ਛੁੱਟੀ ਨਹੀਂ ਮਿਲਦੀ ਮੈਨੂੰ। ਬਾਕੀ ਮੇਰੀ ਗੱਲ ਸੁਣ ਲਾ, ਸਹੁਰੇ ਜਾਣਾ ਮੈਂ, ਉਹ ਘਰ ਵਾਲੀ ਕਦੋਂ ਦੀ ਕਹੀ ਜਾਂਦੇ, ਉੱਥੇ ਨਾ ਆਪਣਾ ਟੂਰਨਾਮੈਂਟ ਕਰਾਉਣਾ।
ਮੈਨੂੰ ਦੱਸਦਾ ਸੀ, ਦੱਸਦਾ ਸੀ।
ਸਹੁਰੇ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਉਣਾ ਉੱਥੇ।
ਤੇਰੇ ਤਾਂ ਸਹੁਰੇ ਦੀ ਯਾਦ ਚ ਟੂਰਨਾਮੈਂਟ ਵੀ ਹੋਊਗਾ।
ਹਾਂ।
ਉੱਥੇ ਤੂੰ ਦੱਸ ਦੇ 50-52 ਹਜ਼ਾਰ ਰੁਪਈਆ ਵੀ।
51-51 ਹਜ਼ਾਰ ਦੀ ਪਰਚੀ ਕਟਾਈ ਐ ਮੈਂ।
ਹਾਂ, ਤੇ ਉਹ ਕੁੜੀ ਨੂੰ ਗੱਲ ਸੁਣ, 500 ਦੀਆਂ ਰਿਉੜੀਆਂ ਪਕੌੜੀਆਂ ਹੀ ਐ, ਤੇ ਮਾਨ ਤਾਨ ਕਿੱਡਾ ਐ?
ਓ ਬਾਪੂ ਯਾਰ, ਤੁਸੀਂ ਹਜੇ ਵੀ ਰਿਉੜੀਆਂ ਪਕੌੜੀਆਂ ਮੂੰਗਫਲੀਆਂ ਚ ਅੜੇ ਪਏ ਹੋ। ਓਏ ਹੁਣ ਤਾਂ ਲੋਕ ਫਾਰਵਰਡ ਹੋ ਗਏ, ਹੁਣ ਤਾਂ ਲੋਕ ਕੋਈ ਚੱਕਰ ਹੀ ਨਹੀਂਗਾ, ਹਰੇਕ ਦੇ ਘਰੇ ਸਾਰਾ ਸਮਾਨ ਆਪਦਾ ਪਿਆ
ਰਾਜਨ, ਮੇਰੀ ਲੱਤ ਲੋਟ ਹੁੰਦੀ, ਮੈਂ ਤੁਹਾਨੂੰ ਇਹ ਕਹਿੰਦਾ ਹੀ ਨਹੀਂ ਸੀ ਵੀ ਤੁਸੀਂ ਜਾਓ। ਉਹ ਧੀ ਧਿਆਣੀ ਸੋਥੋਂ ਲੈ ਕੇ ਕੀ ਜਾਂਦੀ ਐ?
ਉਹ ਤੂੰ ਐਤਕੀਂ ਉਹਨਾਂ ਨੂੰ ਐਂ ਕਹਿ ਦੇ ਵੀ ਐਤਕੀਂ ਸਾਥੋਂ ਨਹੀਂ ਆਇਆ ਜਾਣਾ, ਕੋਈ ਐਡੀ ਕਿੱਡੀ ਗੱਲ ਆ,
ਤੂੰ ਮੈਨੂੰ ਐਂ ਦੱਸ, ਤੂੰ ਸਹੁਰੀਂ ਕਹਿ ਦੇ ਨਾ, ਤੇਰੇ ਤਾਂ ਸਹੁਰੇ ਦੀ ਯਾਦ ਚ ਉੱਤੇ ਟੂਰਨਾਮੈਂਟ ਬਣਾ।
ਉਹ ਬਾਪੂ ਵੱਡਾ ਫੰਕਸ਼ਨ ਆ ਉੱਥੇ, ਮੈਂ ਕਿਵੇਂ ਕਹਿੰਦਾ, ਮੈਂ ਪਹਿਲਾਂ ਕਹੀ ਹਾਂ, ਇੱਥੇ ਸਰ ਜੂਗਾ, ਉੱਥੇ ਸਰਨਾ ਨਹੀਂਗਾ, ਤੈਨੂੰ ਤਾਂ ਕਹਿਣਾ ਮੈਂ।
ਫੰਕਸ਼ਨ ਆ ਭਾਈ। ਉਹ ਕੁੜੀ ਨੂੰ ਪਤਾ ਲੱਗ ਗਿਆ ਸੀ ਬਾਪੂ ਦੀ ਲੱਤ ਟੁੱਟੀ। ਕੁੜੀ 15 ਗੇੜੇ ਮਾਰ ਗਈ ਤੇ ਸੋਡੇ ਦੋਨਾਂ ਜੀਆਂ ਤੋਂ ਦਰ ਫਿੱਟੇ ਮੂੰਹ, ਇੱਥੋਂ ਬਠਿੰਡਿਓਂ ਨਹੀਂ ਉੱਠ ਕੇ ਆਇਆ।
ਓਏ ਬਾਪੂ, ਹੁਣ ਉਦਣ ਆਇਆ ਤਾਂ ਸੀ ਮੈਂ ਇੱਕ ਦਿਨ ਯਾਰ।
ਹਾਂ, ਹਾਂ, ਉਦਣ ਦਾ ਆ ਕੇ ਮੈਨੂੰ ਸਾਨ ਕਰਦਾ ਨਾ।
ਛੁੱਟੀ ਬਹੁਤ ਘੱਟ ਮਿਲਦੀ ਆ, ਹੁਣ ਕੀ ਕਰੀਏ?
ਸੋਡੀ ਖਾਤਰ 15 ਕਿੱਲੇ, ਪਿਓ ਦੀ 10 ਕਿੱਲੇ ਸੀ, 5 ਕਿੱਲੇ ਸੋਡੀ ਖਾਤਰ ਰੋਟੀਆਂ ਭੁੱਖੇ ਰਹਿ ਰਹਿ ਕੇ ਬਣਾਈ।
ਯਾਰ ਨਾ ਬਣਾਉਂਦਾ, ਦੱਸ ਲੈ, ਇਹ ਹੁਣ ਕੋਈ ਸਾਨ
ਆ ਹੁਣ ਦੱਸ। ਸਾਡੇ ਝਾਟੇ ਖੇਹ ਪਾਉਣੇ ਆ ਹੁਣ ਆਹ ਗੱਲਾਂ ਕਰ ਕਰਕੇ।
ਹੁਣ ਮੈਨੂੰ ਐਂ ਦੱਸ, ਮੈਂ ਮਸਾਂ ਆਇਆ, ਉਦੋਂ ਤੂੰ ਮੈਨੂੰ ਕੱਲ੍ਹ ਫੋਨ ਤੇ ਕਹਿੰਦਾ ਸੀ, ਕਹਿੰਦਾ ਮੈਂ ਕੋਈ ਠੇਕਾ ਦੇ ਦੂੰਗਾ।
ਰਾਜਨ, ਮੇਰੀਆਂ ਅੱਖਾਂ ਚੋਂ ਕਿਉਂ, ਗੱਲ ਸੁਣ ਲਾ ਮੇਰੀ, ਹੰਝੂ ਡਗਾਉਣਾ ਤੂੰ ਸ਼ੇਰਾ ਬੱਗਿਆ। ਮੇਰੀ ਹੁਣ ਲੱਤ ਟੁੱਟੀ ਕਰਕੇ ਮੈਂ ਤੈਨੂੰ ਕਹੀ ਜਾਂਦਾ ਵੀ ਰਾਣੀ ਧੀ ਧਿਆਣੀ ਐ, ਉਹਨੂੰ ਕੇਰਾਂ ਗੱਲ ਸੁਣ ਲੈ ਮੇਰੀ, ਤੂੰ ਲਾਜ਼ਮੀ ਉਹ ਦੇ ਕੇ ਆ।
ਹੁਣ ਬਾਪੂ ਠੇਕੇ ਤੋਂ ਵੀ ਮੁੱਕਰ ਗਿਆ, ਵੇਖ ਲੈ ਤੂੰ, ਹੁਣ ਮੈਂ ਦੱਸ
ਠੇਕਾ ਸ਼ੇਰਾ ਤੇਰਾ ਦੇਣਾ ਐ, ਦੁੱਧ ਵਰਗਾ ਦੇਣਾ ਆ। ਸੁੱਖਾ ਆ ਜੂਗਾ, ਸੁੱਖੇ ਦਾ ਨਾ ਬੈਂਕ 'ਚ ਪਏ ਆ ਪੈਸੇ। ਹੈਂ, ਉਹਨੂੰ ਮੈਂ ਕਹੂੰਗਾ। ਹੁਣ ਤੈਨੂੰ ਪਤਾ ਮੇਰੇ ਕੋਲੇ ਜਿਹੜੀ ਰੂੰਗੀ ਪੂੰਜੀ ਸੀਗੀ, ਉਹ ਸਾਰੀ ਲੱਗ ਗਈ।
ਬਾਪੂ, ਜਿਹੜੀ ਤੂੰ Lohari ਦੀ ਗੱਲ ਕਰਦਾ ਨਾ, Lohari ਤੇ ਮੈਥੋਂ ਹੁਣ ਜਾਇਆ ਨਹੀਂ ਜਾਣਾ, ਤੈਨੂੰ ਮੈਂ ਸਹੀ ਦੱਸਾਂ, ਪਤਾ ਕਿਉਂ? ਕਿਉਂਕਿ ਉੱਥੇ ਆਪਣੇ 3-4 ਦਿਨਾਂ ਦਾ ਪ੍ਰੋਗਰਾਮ ਆ, ਟੂਰਨਾਮੈਂਟ। ਹੁਣ ਉੱਥੇ ਸਾਰੇ ਰਿਸ਼ਤੇਦਾਰ ਆਉਣਗੇ ਤੇ ਮੈਨੂੰ ਤਾਂ 2 ਦਿਨ ਪਹਿਲਾਂ ਜਾਣਾ ਪਊ, ਤਿਆਰੀ ਵਿਆਰੀ ਸਾਰੀ ਮੈਂ ਕਰਨੀ ਆ ਕਿ ਮੈਂ 51,000 ਦੀ ਪਰਚੀ ਕਟਾਈ ਬੈਠਾ, ਫੋਟੋ ਲੱਗੀ ਵੀ ਆ ਮੇਰੀ, ਤੇ ਮੈਂ ਤਾਂ ਉੱਥੇ ਉਦਘਾਟਨ ਜਾ ਕੇ ਕਰਾਉਣਾ ਨਾਲ, ਮੈਂ ਤਾਂ ਕਹਿਣਾ ਤੈਨੂੰ।
ਐਵੇਂ ਨਹੀਂ ਆਂਹਦੇ, ਬੱਤੀਆਂ ਤੋਂ ਤੇਤੀ ਨਹੀਂ ਹੁੰਦੀ, ਠੀਕ ਐ?
ਵਾੜ ਖਾਣ ਲੱਗ ਗਈ ਖੇਤ ਨੂੰ ਸ਼ੇਰਾ। ਹੁਣ ਤੁਸੀਂ ਗੱਲ ਸੁਣ ਲੈ ਮੇਰੀ, ਮੈਨੂੰ ਹਜੇ ਤਾਂ ਕੱਲ੍ਹ ਪਰਸੋਂ ਮੈਂ ਵਸੀਅਤ ਕਰਾ ਕੇ ਆਇਆ ਤੁਹਾਡੇ ਨਾਲ। ਤੇ ਹਜੇ ਨਹੀਂ ਗੱਲ ਸੁਣਦੇ, ਹਜੇ ਕੱਲ੍ਹ ਨੂੰ ਮੈਂ ਮੰਜੇ 'ਚ ਪੈ ਗਿਆ, ਕੀ ਇਹਦੀ ਗੱਲ ਸੁਣੋਗੇ?
ਓ ਬਾਪੂ, ਹੁਣ ਤੂੰ ਤਾਂ ਨਾ ਤਾਂ ਮੈਨੂੰ ਕੋਈ ਠੇਕੇ ਵਾਲੇ ਪਾਸਿਓਂ ਜਵਾਬ ਦੇ ਨਾ ਰਹਿੰਦਾ ਖੁੰਦਾ, ਤੂੰ ਮੈਨੂੰ ਵਿੱਚ Lohari ਦਾ ਪੰਗਾ ਅੜਾ ਕੇ ਬਹਿ ਗਿਆ। ਹੁਣ ਦੱਸ ਤੂੰ ਉਹਨੂੰ ਫੋਨ
ਜਿਹੜਾ ਤੂੰ ਜਾ, ਧੀਆਂ ਨਾ, ਧੀਆਂ ਅੱਜ ਦੇ ਦਿਨ ਤਿੱਥ ਤਿਉਹਾਰਾਂ ਤੇ 12 ਆਨੀ ਝਾਕਦੀਆਂ। ਧੀਆਂ ਨੇ ਕੁਛ ਲੈ ਕੇ ਜਾਣਾ? ਉਹ ਤੇਰੀ ਮੂੰਗਫਲੀ ਤੇ ਤੇਰੇ ਰਿਉੜੀਆਂ ਪਕੌੜੀਆਂ ਤੇ ਨਹੀਂ ਬੈਠੀਆਂ। ਉਹਨਾਂ ਨੂੰ ਤਾਂ ਬਸ ਐਂ ਹੁੰਦਾ ਵੀ ਮੇਰੇ ਮਾਂ ਪਿਓ ਦਾ, ਮੇਰੇ ਭੈਣ ਭਰਾਵਾਂ ਦਾ ਪਿਆਰ ਆ ਗਿਆ। ਠੀਕ ਹੈ ਨਾ?
ਓ ਬਾਪੂ, ਹੁਣ ਜੇ ਤੂੰ ਹਟਦਾ ਹੀ ਨਹੀਂਗਾ, ਪਹਿਲੀ ਗੱਲ ਤਾਂ ਮੈਂ ਤੈਨੂੰ ਕਹਿਣਾ ਲੋੜ ਹੀ ਨਹੀਂ, ਜੇ ਤੂੰ ਨਹੀਂ ਹਟਦਾ, ਚੱਲ ਬਾਈ ਮੈਂ ਦੇਖ ਲਾਂ, ਟਾਈਮ ਲੱਗਿਆ ਤਾਂ ਮੈਂ ਜਾਊਂਗਾ, ਮੈਂ ਤੈਨੂੰ ਪੱਕਾ ਨਹੀਂ ਕਹਿੰਦਾ।
ਗੱਲ ਸੁਣ ਲੈ ਮੇਰੀ, ਪੰਜ ਛੇ ਪੈਲਸਾਂ ਦੇ ਪੈਸੇ ਰੱਖੀ ਬੈਠਾ, ਆ ਲੈ, ਤੇਰੇ ਕੋਲੇ ਜੇ ਪੈਸੇ ਹੈ ਨਹੀਂ ਤਾਂ ਲੈ ਜਾ। ਠੀਕ ਹੈ?
ਚੱਲ ਲੈ ਜਾਨਾ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਨਾਲੇ ਉਹ ਠੇਕੇ ਦੇ ਵੀ ਕਰ ਦੀਂ ਫਿਰ ਆਪਣੇ।
ਉਹ ਠੇਕੇ ਦੇ ਆ ਕੇ ਵੀ ਨਹੀਂ ਐ।
ਮੈਂ ਨਾ, ਮੇਰੀ ਗੱਲ, ਮੈਂ ਇੱਕ ਪਲਾਟ ਜਿਹਾ ਦੇਖੀ ਬੈਠਾ, ਮੈਂ ਉਹਨਾਂ ਨੂੰ ਵੀ ਰਜਿਸਟਰੀ ਕਰਾਉਣੀ ਆ ਆਪਦੀ।
ਓ ਸ਼ੇਰਾ ਬੱਗਿਆ,
ਮੇਰੇ ਦਿਮਾਗ ਤੇ ਪਤਾ ਕਿੰਨਾ ਲੋਡ ਆ ਮੇਰੇ ਤੇ।
ਇਸ ਘਰ ਦੀਆਂ ਧੀਆਂ ਧਿਆਣੀਆਂ, ਉਹਨਾਂ ਨੂੰ ਕੇਰਾਂ Lohari ਤਾਂ ਫੜਾ ਆ, ਤੇਰੇ ਭਾਣਜੇ ਭਾਣਜੀਆਂ ਤੈਨੂੰ ਉਡੀਕਦੇ ਹੋਣਗੇ।
ਚੱਲ ਕੇਰਾਂ ਮੈਂ ਫਿਰ ਹਾਂ।
ਹਾਂ, ਨਾਲੇ ਐਂ ਕਹਿ ਦੀਂ, ਬਾਪੂ ਠੀਕ ਠਾਕ ਹੈ।
ਚੱਲ ਕੋਈ ਨਹੀਂ।
ਰਾਣੀ ਬਾਹਲਾ ਕੁਲਝਦੀ ਹੋਊਗੀ।
ਮੈਂ ਉੱਥੇ 5-7 ਮਿੰਟ ਹੀ ਬਾਪੂ ਰੁਕੂੰਗਾ, ਫਿਰ ਆਉਣ ਜਾਣ ਹੀ ਕਰੂੰਗਾ, ਮੇਰੇ ਕੋਲ ਟਾਈਮ ਨਹੀਂ ਨਾ ਹੁੰਦਾ, ਤੈਨੂੰ ਪਤਾ।
ਭਾਵਾਂ ਦਾ ਨਾ ਚਾਹ ਵੀ ਨਾ ਪੀ, ਠੀਕ ਹੈ ਨਾ? ਉਹ ਤਾਂ ਵਿਚਾਰੀਆਂ ਗੱਲ ਸੁਣ, ਤਿਲ ਫੁੱਲ ਦੀਆਂ ਹੀ ਬਸ ਭੁੱਖੀਆਂ ਹੁੰਦੀਆਂ, ਪਿਆਰ ਦੀਆਂ, ਹੋਰ ਨਹੀਂ ਹੁੰਦਾ ਉਹਨਾਂ ਨੂੰ।
ਚੱਲ ਠੀਕ ਹੈ ਬਾਪੂ ਫਿਰ, ਚੰਗਾ।
ਤੇਰੀ Lohari ਦੇ ਤਾਂ ਮੂੰਗਫਲੀਆਂ ਦੀਆਂ ਨਹੀਂ ਮਾਰੀਆਂ ਬੈਠੀਆਂ।
ਹਾਂ।
ਉਹ ਤਾਂ ਬਸ ਪਿਆਰ ਦੀਆਂ ਭੁੱਖੀਆਂ ਹੁੰਦੀਆਂ।
ਚੱਲ ਠੀਕ ਹੈ ਫਿਰ।
ਹਾਂ, ਸ਼ੇਰਾ ਕੋਈ ਨਾ। ਲੈ, ਕਈਆਂ ਨੂੰ ਮਾੜੀ ਔਲਾਦ ਨੇ ਖਾ ਲਿਆ, ਕਈਆਂ ਨੂੰ ਚੰਗੀ ਨੇ ਆ ਪੜ੍ਹਾ ਲਿਖਾ ਕੇ ਆਪਦੇ ਗਲ ਮੁਸੀਬਤਾਂ ਪਾ ਲਈਆਂ।